Good afternoon to everybody. ਅੱਜ ਦੀ ਜਿਹੜੀ ਇੱਕ ਸਾਡੀ ਪ੍ਰੈਸ ਕਾਨਫਰੰਸ ਹੈ, ਅਸੀਂ ਰੱਖੀ ਹੈਗੀ ਹੈ, ਜਿਹੜੇ ਸਾਈਬਰ ਵਿੰਗ ਮੋਹਾਲੀ ਦਾ ਡਿਸਟ੍ਰਿਕਟ ਦਾ ਹੈਗਾ, ਉਹਨਾਂ ਨੇ ਇੱਕ ਬੜਾ ਚੰਗਾ ਕੰਮ ਕਰਦੇ ਹੋਏ ਜਿਹੜਾ ਇੱਕ ਗੈਂਗ ਹੈਗਾ ਉਹਨੂੰ ਬਸਟ ਕੀਤਾ ਹੈ, ਜੋ ਲੋਕਾਂ ਨਾਲ ਆਨਲਾਈਨ ਠੱਗੀਆਂ ਮਾਰ ਰਹੇ ਸੀਗੇ। ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ 7 ਐਫਰੀਕਨਸ ਅਰੈਸਟ ਕੀਤੇ ਆ, ਜਿਹੜੇ ਨਾਈਜੀਰੀਆ ਐਂਡ ਘਾਨਾ ਕੰਟਰੀਜ਼ ਦੇ ਸਿਟੀਜ਼ਨ ਹੈਗੇ ਆ। ਇਹਨਾਂ ਦੀ ਜਿਹੜੀ ਏਜ ਹੈਗੀ ਹੈ 25 ਤੋਂ 35 ਦਾ ਏਜ ਗਰੁੱਪ ਹੈਗਾ। ਪੜ੍ਹੇ ਲਿਖੇ ਇੰਜੀਨੀਅਰ ਐਂਡ ਗ੍ਰੈਜੂਏਟ ਇਹ ਬੰਦੇ ਹੈਗੇ ਨੇ। ਇਹਨਾਂ ਦਾ ਜਿਹੜਾ ਇੱਕ ਮੋਡਸ ਆਪਰੈਂਡੀ ਸੀਗਾ, ਉਹ ਮੈਂ ਤੁਹਾਨੂੰ ਬਾਅਦ ਚ ਪ੍ਰੈਜੈਂਟੇਸ਼ਨ ਤੇ ਵੀ ਦਿਖਾ ਦਿੰਦਾ। ਲੇਕਿਨ ਇਹ ਇੱਕ ਤਰ੍ਹਾਂ ਦੀ ਲੋਕਾਂ ਨੂੰ ਆਨਲਾਈਨ ਕੰਟੈਕਟਸ 'ਚ ਆ ਕੇ ਸੋਸ਼ਲ ਮੀਡੀਆ ਦੇ ਥਰੂ ਫਰੈਂਡਸ਼ਿਪਸ ਕਰਦੇ ਸੀ, ਈਵਨ ਜੈਂਟਸ ਨਾਲ ਵੀ, ਲੇਡੀਜ਼ ਨਾਲ ਵੀ। ਫਿਰ ਇੱਕ ਤਰ੍ਹਾਂ ਦੀ ਆਪਣਾ ਕੰਫਰਟ ਲੈਵਲ ਬਣਾਉਣ ਤੋਂ ਬਾਅਦ ਜਦੋਂ ਇਹਦੀ ਫਰੈਂਡਸ਼ਿਪ ਚੰਗੀ ਹੋ ਜਾਂਦੀ ਸੀਗੀ, ਉਹਨਾਂ ਨੂੰ ਇਹ ਭੇਜਦੇ ਸੀਗੇ ਕਿ ਮੈਂ ਤੈਨੂੰ ਬਾਹਰੋਂ ਕੋਈ ਇੱਕ ਤੇਰੇ ਲਈ ਗਿਫਟ ਭੇਜ ਰਿਹਾ। ਉਹਦੇ 'ਚ ਉਹਨਾਂ ਨੂੰ ਗਿਫਟ ਦੀ ਫੋਟੋ ਕਈ, ਇੱਕ ਮੈਂ ਤੁਹਾਨੂੰ ਫੋਟੋ ਵੀ ਦਿਖਾ ਦਿਓ ਉਹਨਾਂ ਨੂੰ ਬਾਅਦ 'ਚ, ਉਹਦੇ 'ਚ US dollar ਵੀ ਪਾ ਕੇ ਥੱਲੇ ਫੋਟੋ ਦਿਖ ਰਹੀ ਹੈ ਕਿ ਆਹ ਭੇਜ ਰਿਹਾ ਮੈਂ ਤੈਨੂੰ। ਜਦੋਂ ਉਹ ਬਾਅਦ ਦੇ ਵਿੱਚ ਆਉਂਦੇ ਸੀਗੇ, ਬੰਦੇ ਨੂੰ ਰਿਸੀਵ ਕਰਨਾ ਹੁੰਦਾ ਸੀਗਾ, ਬਾਅਦ 'ਚ ਕਰ ਦਿਓ, ਹਾਂ, ਬਾਅਦ 'ਚ ਲਾ ਦਿਓ। ਉਹਨੇ ਜਦੋਂ ਰਿਸੀਵ ਕਰਨਾ ਹੁੰਦਾ ਸੀ, ਉਸ ਤੋਂ ਪਹਿਲਾਂ ਇਹ ਕਹਿ ਦਿੰਦੇ ਸੀਗੇ ਵੀ ਆਪਣਾ ਜਿਹੜਾ ਗਿਫਟ ਹੈ ਉਹ ਕਸਟਮਸ ਵਾਲਿਆਂ ਨੇ ਰੋਕ ਲਿਆ ਐਂਡ ਉਹ ਬਰਾਈਬ ਇੱਦਾਂ ਦੀ ਕੁਝ ਡਿਮਾਂਡ ਕਰ ਰਹੇ ਹੈ। ਤੇ ਇੱਕ ਅਕਾਊਂਟ ਵਗੈਰਾ ਨੰਬਰ ਉਹਨਾਂ ਨੂੰ ਦੱਸ ਦਿੰਦੇ ਸੀਗੇ ਵੀ ਇਹਦੇ 'ਚ ਇੰਨੇ ਕੁ ਪੈਸੇ ਪਾ ਦਿਓ ਤੇ ਆਹ ਆਪਣਾ ਗਿਫਟ ਉੱਥੋਂ ਰਿਲੀਜ਼ ਹੋ ਜਾਊਗਾ, ਮੈਂ ਇੱਥੋਂ ਆਨਲਾਈਨ ਟ੍ਰਾਂਸਫਰ ਨਹੀਂ ਕਰ ਪਾ ਰਿਹਾ ਇੰਟਰਨੈਸ਼ਨਲੀ। ਉਹ ਜਦੋਂ ਜਿਹੜਾ ਇਹ ਅਕਾਊਂਟ ਨੰਬਰ ਵਗੈਰਾ ਭੇਜਦੇ ਸੀਗੇ, ਉਹ ਨਾ ਕਸਟਮਸ ਦਾ ਹੁੰਦਾ ਸੀਗਾ, ਨਾ ਕਿਸੇ ਅਫੀਸ਼ੀਅਲ ਦਾ, ਉਹਨਾਂ ਨੇ ਆਪਣੇ ਅਕਾਊਂਟਸ ਤਿਆਰ ਕੀਤੇ ਹੋਏ ਸੀਗੇ ਤੇ ਸਾਰਾ ਪੈਸਾ ਉਹਨਾਂ ਬੰਦਿਆਂ ਤੋਂ ਇਹ ਆਪਣੇ ਉਹਦੇ 'ਚ ਟ੍ਰਾਂਸਫਰ ਕਰ ਲੈਂਦੇ ਸੀਗੇ। ਇਸ ਤਰ੍ਹਾਂ ਜਦੋਂ ਸਾਡੇ ਕੋਲ ਇਹਨਾਂ ਦੀ ਕੰਪਲੇਂਟਸ ਆਈ, ਆਪਾਂ ਇਹਨਾਂ ਤੇ ਕੰਮ ਕਰਨਾ ਸ਼ੁਰੂ ਕੀਤਾ, ਇਹਨਾਂ ਨੂੰ ਟਰੈਕ ਕੀਤਾ। ਅਲਟੀਮੇਟਲੀ ਸਾਨੂੰ ਇਹ ਮਿਲਿਆ ਕਿ ਇਹ ਜਿਹੜਾ ਇੱਕ ਕਾਲ ਸੈਂਟਰ ਹੈਗਾ ਨੋਇਡਾ, ਜਿਹੜਾ ਇਹ ਗੈਂਗ ਹੈਗਾ, ਇੱਕ ਨੋਇਡਾ 'ਚ ਇੱਕ ਕੋਠੀ ਕਿਰਾਏ ਤੇ ਲੈ ਕੇ ਉੱਥੇ ਇਹ ਆਪਰੇਟ ਕਰਦੇ ਸੀਗੇ। ਉੱਥੇ ਰੇਡ ਕੀਤੀ ਗਈ, ਉੱਥੋਂ ਇਹ ਬੰਦੇ ਜਿਹੜੇ ਹੈਗੇ ਆ ਮੇਨ ਫੜੇ ਗਏ ਹੈਗੇ ਆ, ਜਿਹੜੇ ਇਹਦੇ ਮਾਸਟਰਮਾਈਂਡ ਹੈਗੇ ਆ। ਅਸੀਂ ਜਦੋਂ ਤਫਤੀਸ਼ 'ਚ ਦੇਖਿਆ ਹੈਗਾ, ਟੋਟਲ ਜਿਹੜਾ ਸਮਾਨ ਇਹਨਾਂ ਤੋਂ 79 ਮੋਬਾਈਲ ਫੋਨਸ, ਚਾਰ ਲੈਪਟਾਪ ਇਨਕਲੂਡਿੰਗ ਦੋ ਐਪਲ ਦੇ ਮੈਕ, 99 ਸਾਨੂੰ ਸਿਮ ਕਾਰਡ ਜਿਹੜੇ ਹੈਗੇ ਇੰਡੀਅਨ ਐਂਡ ਫੋਰਨ, 31 ਹਾਲੇ ਤੱਕ ਜਿੰਨੇ ਅਸੀਂ ਬੈਂਕ ਅਕਾਊਂਟ ਇਹਨਾਂ ਦੇ ਸਕੈਨ ਕੀਤੇ ਹੈਗੇ ਆ ਮੋਬਾਈਲ ਫੋਨਸ ਦੇ ਵਿੱਚ, ਇਹਨਾਂ ਦੇ 31 ਸਾਨੂੰ ਬੈਂਕ ਅਕਾਊਂਟਸ ਮਿਲ ਗਏ ਆ ਤੇ ਹੋਰ ਹਾਲੇ ਬੈਂਕ ਅਕਾਊਂਟਸ ਮਿਲਣ ਦੀ ਸਾਨੂੰ ਲੱਗ ਰਿਹਾ ਵੀ ਹੋਰ ਇਹ ਮਿਲ ਜਾਣਗੇ ਜਿਹੜੇ ਹੋਰ। ਇਹਨਾਂ ਦੇ ਵਿੱਚ ਜਿੰਨੀਆਂ ਟ੍ਰਾਂਜੈਕਸ਼ਨਸ ਅਸੀਂ ਹੁਣ ਤੱਕ ਦੇਖੀਆਂ, 31 ਬੈਂਕ ਅਕਾਊਂਟਸ ਦੇ ਵਿੱਚ 15 ਕਰੋੜ ਦੇ ਕਰੀਬ ਟ੍ਰਾਂਜੈਕਸ਼ਨਸ ਇਹਨਾਂ ਦੇ ਵਿੱਚ ਹੋਈਆਂ ਹੋਈਆਂ। Across pan India bank accounts ਜਿਹੜੇ ਹੈਗੇ, ਉਹ ਇੱਦਾਂ ਕਿਤੇ ਸਟੇਸ਼ਨਡ ਨਹੀਂ ਹੈਗੇ, they are pan India. Victims ਵੀ ਜਿਹੜੇ ਹੈਗੇ, they are not ਕਿ ਇੰਡੀਅਨਸ ਹੀ ਹੋਣ, ਇਹਨਾਂ ਦਾ ਇੱਕ ਪੈਰਲਲ ਗਰੁੱਪ ਜਿਹੜਾ ਹੈਗਾ ਉਹ ਨਾਈਜੀਰੀਆ ਬੇਸਡ ਹੈਗਾ, ਉੱਥੋਂ ਵੀ ਆਪਰੇਟ ਕਰਦੇ ਆ, ਆਪਸ ਦੇ ਵਿੱਚ ਇਹ ਟੱਚ ਦੇ ਵਿੱਚ ਹੈਗੇ ਆ। ਤੇ ਜਿਹੜੇ ਵਿਕਟਿਮਸ ਇਹਨਾਂ ਦੇ ਹੈਗੇ ਆ, they are not ਸਾਰੇ ਕਿ ਇੰਡੀਆ ਸਪੈਸੀਫਿਕ ਹੋਣ, ਬਾਹਰਲੇ ਵੀ ਇਹਦੇ ਵਿੱਚ ਵਿਕਟਿਮ ਹੈਗੇ ਆ। ਤਾਂ ਇਸ ਤਰ੍ਹਾਂ ਦਾ ਇੱਕ ਇਹ ਗੈਂਗ ਸੀਗਾ, ਦਿੱਲੀ 'ਚ ਕੋਠੀ ਲੈ ਕੇ ਇਹਨਾਂ ਨੇ, ਸੌਰੀ, ਨੋਇਡਾ ਦੇ ਵਿੱਚ ਕੀਤੀ ਹੋਈ ਸੀਗੀ। ਇਸ ਤੋਂ ਪਹਿਲਾਂ ਦਿੱਲੀ 'ਚ ਆਪਰੇਟ ਕਰਦੇ ਸੀਗੇ। ਸਤੰਬਰ 'ਚ ਉੱਥੇ ਕੁਝ ਰੇਡਸ ਕਰੀਆਂ ਸੀ ਦਿੱਲੀ ਸਾਈਬਰ ਸੈੱਲ ਨੇ, ਉਦੋਂ ਇਹਨਾਂ ਨੂੰ ਇਹਨਾਂ ਤੇ ਨਹੀਂ ਹੋਈ ਤਾਂ ਜਾਂ ਨਾ ਇਹ ਫੜੇ ਗਏ ਸੀ, ਉਹਦੇ ਵਿੱਚ ਇਹਨਾਂ ਨੂੰ ਲੱਗਿਆ ਵੀ ਇੱਥੇ ਥੋੜ੍ਹੀ ਦਬਿਸ਼ ਜ਼ਿਆਦਾ ਹੈਗੀ ਹੈ। ਇਹਨਾਂ ਨੇ ਉਸ ਤੋਂ ਬਾਅਦ ਨੋਇਡਾ ਆਪਣਾ ਬੇਸ ਸ਼ਿਫਟ ਕਰ ਲਿਆ ਹੈਗਾ। ਜਿੰਨਾ ਕੁ ਅਸੀਂ ਇਹਨਾਂ ਦੇ ਵੀਜ਼ਾਸ ਵਗੈਰਾ ਚੈੱਕ ਕੀਤੇ, ਇੱਕ ਦੋ ਵਿਜ਼ਿਟਰ ਵੀਜ਼ਾ ਤੇ ਹੈਗੇ ਆ, ਕੁਝ ਓਵਰਸਟੇ ਵੀ ਕਰ ਚੁੱਕੇ ਆ, ਪਰ ਫਿਰ ਵੀ ਅਸੀਂ ਇਹਨਾਂ ਦੇ ਪਾਸਪੋਰਟ ਲੈ ਕੇ ਇਮੀਗ੍ਰੇਸ਼ਨ ਨਾਲ ਟਾਈ ਅਪ ਕਰਕੇ ਇਹਨਾਂ ਦੀ ਪੂਰੀ ਹੋਰ ਚੈਕਿੰਗ ਕਰ ਰਹੇ ਹਾਂ। ਜਿੱਦਾਂ ਇਹਨਾਂ ਦੇ ਅੱਗੇ ਲਿੰਕੇਜਸ 'ਚ ਹੋਰ ਕਿਸ ਤਰ੍ਹਾਂ ਆਪਰੇਟ ਕਰਦੇ ਸੀ, ਉਹ ਆਪਾਂ ਦੇਖ ਲਾਂਗੇ।
ਕੋਈ ਪੁਰਾਣੀ ਹਿਸਟਰੀ ਨਿਕਲੀ ਹੈ ਜੀ?
ਪੁਰਾਣੀ ਹਿਸਟਰੀ ਇਹਦੀ, ਇਹਨਾਂ ਦੀ ਕ੍ਰਿਮੀਨਲ ਹਿਸਟਰੀ ਹਲੇ ਅਸੀਂ ਚੈੱਕ ਕਰ ਰਹੇ ਹਾਂ ਵੀ ਇੱਥੇ ਕੋਈ ਹੋਰ ਕ੍ਰਾਈਮ ਇਹਨਾਂ ਨੇ ਕੀਤਾ ਪਹਿਲਾਂ, ਸਾਈਬਰ ਫਰਾਡ ਕਿੱਥੇ ਇਨਵੋਲਵਡ ਹੈਗੇ ਆ। ਉਹ ਆਪਣੇ ਕੋਲ ਉਹਨਾਂ ਦੀ ਜਿਵੇਂ ਜਿਵੇਂ, ਕਿਉਂਕਿ ਇੱਦਾਂ ਹੈ ਨਾ ਕਿ ਬਾਹਰਲੇ ਰੈਜ਼ੀਡੈਂਟ ਹੈਗੇ ਆ, ਕਈ ਵਾਰੀ ਇਹ ਅਲੱਗ-ਅਲੱਗ ਨਾਮ ਤੋਂ ਰਹਿਣ ਲੱਗ ਜਾਂਦੇ ਆ। ਕਈਆਂ ਦਾ ਤਾਂ ਇੱਕ ਦੋ ਦਾ ਫੇਕ ਵੀਜ਼ਾ ਦੇ ਵੀ ਸਾਨੂੰ ਲੱਗ ਰਿਹਾ ਵੀ ਵੀਜ਼ਾ ਫੇਕ ਹੈਗਾ, ਉਹ ਅਸੀਂ ਵੈਰੀਫਾਈ ਕਰਾਉਣਾ। ਤਾਂ ਇਸ ਕਰਕੇ ਹੁਣ ਥੋੜ੍ਹਾ ਜਿਹਾ ਇਹਦੀ ਇਨਵੈਸਟੀਗੇਸ਼ਨ ਟਾਈਮ ਚਾਹੀਦਾ ਇਹਨੂੰ, ਕਿਉਂਕਿ ਇੰਡੀਅਨ ਸਿਟੀਜ਼ਨ ਹੁੰਦੇ ਆ, ਉਹਨਾਂ ਦੇ ਆਪਾਂ ਆਧਾਰ ਕਾਰਡ, ਪੈਨ ਕਾਰਡ ਇੱਧਰ ਉੱਧਰ ਚੈੱਕ ਕਰ ਲੈਂਦੇ ਹਾਂ, ਬਟ ਇਹ ਬਾਹਰਲੇ ਡਾਕੂਮੈਂਟਸ ਹੈਗੇ ਆ, ਉਹ ਆਪਾਂ ਹੁਣ ਵੈਰੀਫਾਈ ਕਰ ਲਾਂਗੇ ਜੀ। ਇੰਡੀਆ ਦੇ ਵੀ ਕਾਫੀ ਅਬਰੋਡ ਵੀ ਹੈਗੇ, ਯੂਐਸ ਦੇ ਵੀ ਹੈਗੇ, ਯੂਐਸ ਦੇ ਵੀ ਸਾਨੂੰ ਹਾਲੇ ਤੱਕ ਮਿਲੇ, ਪਰ ਆਪਾਂ ਹੋਰ ਚੈੱਕ ਕਰ ਰਹੇ ਹਾਂ ਕਿ ਹੋਰ ਕਦੇ ਕਦੇ ਮਿਲਦੇ।
ਸਰ, ਰਿਮਾਂਡ ਲਿਆ ਇਹਨਾਂ ਦਾ ਰਿਮਾਂਡ?
ਹਾਂਜੀ, ਰਿਮਾਂਡ ਸਾਨੂੰ ਕਿੰਨੇ, 2 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੋਇਆ।
2 ਦਿਨ ਦਾ ਰਿਮਾਂਡ।
ਤੇ ਜੇ ਮੈਂ
ਅਪ ਟੂ
ਮੰਡੇ।
ਮੋਹਾਲੀ ਡਿਸਟ੍ਰਿਕਟ ਦੀਆਂ ਤਿੰਨ ਸਾਡੇ ਕੋਲ ਸਪੈਸੀਫਿਕ ਇਸ ਤਰ੍ਹਾਂ ਦੀਆਂ ਕੰਪਲੇਂਟ ਸੀਗੀਆਂ, ਹੋਰ ਅਸੀਂ ਇਹਨਾਂ ਨੂੰ ਲਿੰਕ ਅਪ ਕਰ ਰਹੇ ਹਾਂ ਵੀ ਹੋਰ ਕਿੰਨੀ ਹੈ। ਤਿੰਨ ਦੀਆਂ ਤਾਂ ਸਾਡੇ ਕੋਲ। ਅਮਾਊਂਟ ਉਹਨਾਂ ਦੀ ਕਿੰਨੀ ਹੈਗੀ? ਤਿੰਨ, ਇੱਕ 'ਚ 12 ਲੱਖ, ਇੱਕ 'ਚ 15 ਲੱਖ।
ਇੱਕ 'ਚ 12 ਲੱਖ ਹੈ ਸਰ, ਇੱਕ 'ਚ 15 ਲੱਖ।
ਤੀਸਰੇ ਚੈੱਕ ਕਰ ਲੈਂਦੇ, ਮੈਡਮ ਤੁਹਾਨੂੰ ਬਰੀਫ ਕਰ ਦਿੰਦੇ ਐਗਜ਼ੈਕਟਲੀ ਕਿੰਨਾ ਹੋਇਆ ਜੀ।
ਟੋਟਲ ਹੋ ਗਿਆ।